ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬੀਬੀ ਏਵੀਏਸ਼ਨ ਸਰਵਿਸ, ਭਗਤਾ ਭਾਈ ਕਾ, ਜ਼ਿਲ੍ਹਾ ਬਠਿੰਡਾ, ਕੋਠਾ ਗੁਰੂ ਸੜਕ, ਨੇੜੇ ਦਾਣਾ ਮੰਡੀ। ਤੁਸੀਂ ਗੂਗਲ ਮੈਪ 'ਤੇ ਵੀ ਸਰਚ ਕਰਕੇ ਵੇਖ ਸਕਦੇ ਹੋ ਬੀਬੀ ਏਵੀਏਸ਼ਨ ਸਰਵਿਸ ਨਾਮ ਲਿਖ ਕੇ। ਦਫ਼ਤਰ ਵਿਜ਼ਿਟ ਕਰਨ ਲਈ ਜੇਕਰ ਤੁਸੀਂ ਭਦੌੜ ਜਾਂ ਬਰਨਾਲਾ ਵਾਲੇ ਪਾਸਿਓਂ ਆ ਰਹੇ ਹੋ ਤੇ ਤੁਸੀਂ ਸਾਹਮਣੇ ਦੇਖ ਰਹੇ ਹੋ ਭਾਈ ਬਹਿਲੋ ਚੌਂਕ ਤੋਂ ਖੱਬੇ ਪਾਸੇ ਮੁੜ ਜਾਣਾ। ਇਹ ਸੜਕ ਹੈ ਕੋਠਾ ਗੁਰੂ ਸੜਕ, ਭੁੱਚੋ ਵਾਲੀ ਸੜਕ ਵੀ ਕਹਿ ਦਿੰਦੇ ਆ, ਨਥਾਣਾ ਸੜਕ ਵੀ ਕਹਿ ਦਿੰਦੇ ਆ। ਚੌਂਕ ਤੋਂ 150 ਮੀਟਰ 'ਤੇ ਇਹ ਦਫ਼ਤਰ ਆਉਂਦਾ ਜੀ, ਬੀਬੀ ਏਵੀਏਸ਼ਨ ਸਰਵਿਸ ਜੀ। ਜੇਕਰ ਤੁਸੀਂ ਬਾਜਾਖਾਨਾ ਵਾਲੇ ਪਾਸੇ ਆਓਗੇ ਭਾਈ ਬਹਿਲੋ ਚੌਂਕ ਤੇ ਇੱਥੋਂ ਫਿਰ ਤੁਸੀਂ ਸੱਜੇ ਮੁੜ ਜਾਣਾ ਹੈ। ਤੁਸੀਂ ਬਾਘਾ ਪੁਰਾਣਾ ਜਾਂ ਮੋਗੇ ਵਾਲੇ ਪਾਸੇ ਆਓਗੇ, ਡਰੇਨ ਪੁਲ, ਨਵੇਂ ਪੁਲ ਵਾਲੇ ਪਾਸੇ ਜਿੱਧਰ ਸਬਜ਼ੀ ਦੇ ਕਾਰੋਬਾਰ ਚੱਲ ਰਹੇ ਆ, ਤੁਸੀਂ ਵੀਡੀਓ 'ਚ ਵੇਖ ਰਹੇ ਹੋ। ਜੇ ਇੱਧਰਲੇ ਪਾਸੇ ਆਓਗੇ, ਇੱਥੋਂ ਸਾਹਮਣੇ ਤੁਸੀਂ ਸਿੱਧਾ ਹੀ ਜਾਣਾ ਕੋਠਾ ਗੁਰੂ ਸੜਕ 'ਤੇ। ਆਹ ਹੈਗੀ ਕੋਠਾ ਗੁਰੂ ਸੜਕ ਤੇ ਦੂਜੇ ਪਾਸੇ ਤੁਸੀਂ ਵੇਖ ਰਹੇ ਹੋ ਤਾਂ ਇੱਧਰ ਸਾਹਮਣੇ ਤੁਹਾਨੂੰ ਭਾਈ ਬਹਿਲੋ ਚੌਂਕ ਦਿਸੇਗਾ। ਇਸੇ ਚੈਨਲ ਦੇ ਵਿੱਚ 6 ਵੀਡੀਓ ਅਪਲੋਡ ਕੀਤੀਆਂ ਹੋਈਆਂ, ਰੇਲਵੇ ਟਿਕਟਾਂ ਬਾਰੇ ਜਾਣਕਾਰੀ, Tour Packages, Indo Canadian bus ਟਿਕਟਾਂ, ਹੋਟਲ ਬੁਕਿੰਗ, Passport Apply, ਵਿਦੇਸ਼ਾਂ ਤੋਂ ਰੁਪਈਏ ਪ੍ਰਾਪਤ ਕਰਨੇ ਅਤੇ ਹਵਾਈ ਟਿਕਟਾਂ ਬਾਰੇ ਜਾਣਕਾਰੀ ਸਾਰੀ ਦਿੱਤੀ ਹੋਈ ਹੈ। ਇਕੱਲੀ ਇਕੱਲੀ ਜਾਣਕਾਰੀ ਅਤੇ ਇਕੱਲੀ ਇਕੱਲੀ ਵੀਡੀਓ ਅਪਲੋਡ ਕੀਤੀ ਹੈ। ਇਹਨਾਂ 'ਚੋਂ ਕਿਸੇ ਤਰ੍ਹਾਂ ਦਾ ਵੀ ਤੁਹਾਨੂੰ ਕੰਮ ਕਾਰ ਹੈ, ਤੁਸੀਂ ਪੁੱਛ ਗਿੱਛ ਕਰ ਸਕਦੇ ਹੋ। ਸਕਰੀਨ 'ਤੇ ਨਾਲ ਹੀ ਨੰਬਰ ਦਿੱਤਾ ਹੋਇਆ ਹੈ। ਤੁਸੀਂ ਘਰ ਬੈਠੇ ਵੀ ਕੰਮ ਕਰਵਾ ਸਕਦੇ ਹੋ ਜੇ ਦਫ਼ਤਰ ਨਹੀਂ ਆ ਸਕਦੇ, ਦੂਰੀ ਲੱਗਦੀ ਹੈ, ਕਿਸੇ ਤਰ੍ਹਾਂ ਦਾ ਵੀ ਕੰਮ ਕਰ ਰਹੇ ਬਿਜੀ ਹੋ ਤੁਸੀਂ, ਤਾਂ ਤੁਸੀਂ ਘਰ ਬੈਠੇ ਹੀ ਪੁੱਛ ਗਿੱਛ ਕਰ ਸਕਦੇ ਹੋ। 2014 ਤੋਂ ਦਸਤਾਰ ਅਤੇ ਦਮਾਲਾ, ਕਿਸੇ ਤਰ੍ਹਾਂ ਦਾ ਵੀ ਦਸਤਾਰ, ਜਿਵੇਂ ਕਿ ਵੱਟਾਂ ਵਾਲੀ, ਰਾਜਸਥਾਨ ਵਾਲੀ, ਪੇਚਾਂ ਵਾਲੀ ਦਮਾਲਾ, ਕਿਸੇ ਤਰ੍ਹਾਂ ਦਾ ਵੀ ਤੁਸੀਂ ਬਣਵਾਉਣਾ ਚਾਹੁੰਦੇ, ਜਿਵੇਂ ਕਿ ਅਖੰਡ ਪਾਠ ਸਾਹਿਬ ਦੇ ਪ੍ਰੋਗਰਾਮ 'ਤੇ ਖੁਸ਼ੀ 'ਚ ਜਾਂ ਆਨੰਦ ਕਾਰਜ ਹੈ, ਕਿਸੇ ਤਰ੍ਹਾਂ ਦੇ ਵੀ ਤੁਹਾਡੀ ਖੁਸ਼ੀ ਦਾ ਪ੍ਰੋਗਰਾਮ ਹੈ, ਉਸੇ ਪ੍ਰੋਗਰਾਮ 'ਤੇ ਤੁਸੀਂ ਦਸਤਾਰ ਬਣਵਾਉਣ ਲਈ ਇਸੇ ਨੰਬਰ 'ਤੇ ਹੀ ਮੈਸੇਜ ਕਰ ਸਕਦੇ ਹੋ ਜਾਂ ਕਾਲ ਕਰ ਸਕਦੇ ਹੋ। ਇਸੇ ਦਸਤਾਰ ਬਾਰੇ ਵੀ ਵੀਡੀਓ ਤੁਸੀਂ ਵੇਖ ਸਕਦੇ ਹੋ, ਪਰ ਉਸ ਚੈਨਲ ਦਾ ਨਾਮ ਹੈ ਸੱਚ ਦੇ ਰਾਹ। ਤੁਸੀਂ ਇਹ ਸਕਰੀਨ 'ਤੇ ਵੇਖ ਰਹੇ ਹੋ, ਸੱਚ ਦੇ ਰਾਹ ਲਿਖਿਆ ਹੋਇਆ। ਇਸ ਦਫ਼ਤਰ ਦੇ ਵਿੱਚ 2020 ਤੋਂ ਕੰਮ ਚੱਲ ਰਿਹਾ ਹੈ, ਲਾਇਸੈਂਸ ਨੰਬਰ ਵੀ ਹੈ। ਤੁਸੀਂ ਹੋਰ ਤਸਵੀਰਾਂ ਜਾਂ ਵੀਡੀਓ ਵੇਖਣਾ ਚਾਹੁੰਦੇ ਹੋ, ਜਿਵੇਂ ਕਿ ਸੋਸ਼ਲ ਮੀਡੀਆ ਦਾ ਨਾਮ ਫੇਸਬੁੱਕ, ਸਨੈਪਚੈਟ, ਇੰਸਟਾਗ੍ਰਾਮ, YouTube, ਤੁਸੀਂ ਇਹਨਾਂ ਚਾਰਿਆਂ 'ਤੇ ਤੁਸੀਂ ਤਸਵੀਰਾਂ ਵੀਡੀਓ ਵੇਖ ਸਕਦੇ ਹੋ। ਪੰਜਾਬੀ ਅਤੇ ਅੰਗਰੇਜ਼ੀ ਦੇ ਵਿੱਚ ਬੀਬੀ ਏਵੀਏਸ਼ਨ ਸਰਵਿਸ ਨਾਮ ਸਰਚ ਕਰਕੇ ਵੇਖ ਸਕਦੇ ਹੋ।
ਵਾਹਿਗੁਰੂ, ਵਾਹਿਗੁਰੂ।
ਏਕ ਅਨੇਕ ਭਾਂਤ ਕਰ ਸਾਜੀ ਸਾਜਨ ਹਾਰੇ। ਨਾ ਕਛ ਪੋਚ ਮਾਟੀ ਕੇ ਭਾਂਡੇ, ਨਾ ਕਛ ਪੋਚ ਕੁੰਭਾਰੇ। ਸਭ ਮਹਿ ਸੱਚਾ ਏਕੋ ਸੋਈ, ਤਿਸ ਕਾ ਕੀਆ ਸਭ ਕਛ ਹੋਈ। ਹੁਕਮ ਪਛਾਨੈ ਸੋ ਏਕੋ ਜਾਣੈ, ਬੰਦਾ ਕਹੀਐ ਸੋਈ।
ਵੀਡੀਓ ਵੇਖਣ ਦੇ ਲਈ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅੱਗੇ ਜਿਸ ਬਾਰੇ ਵੀ ਵੀਡੀਓ ਹੋਊਗੀ, ਉਸ ਬਾਰੇ ਜ਼ਰੂਰ ਜਾਣਕਾਰੀ ਦਿੰਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।